ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਤੁਸੀਂ ਬੜਾ ਪਿਆਰ ਸਤਿਕਾਰ ਦਿੱਤਾ ਹੈ ਤੇ ਉਹਨਾਂ ਨੇ ਵੀ ਅੱਗੇ ਹੋ ਕੇ ਪਿਆਰ ਤੁਹਾਡਾ ਕਬੂਲਿਆ ਹੈ, ਵੇਰਕੇ ਪਲਾਂਟ ਦਾ ਨੀਂਹ ਪੱਥਰ ਰੱਖ ਕੇ ਸਟੇਜ ਤੇ ਪਹੁੰਚੇ ਨੇ। ਧੰਨਵਾਦ ਹੈ ਇਹਨਾਂ ਨੇ ਜਿਨ੍ਹਾਂ ਨੇ ਜੱਟਾਂ ਦੇ ਇਸ ਬ੍ਰਾਂਡ ਵਾਸਤੇ, ਕਿਰਤੀਆਂ ਦੇ ਇਸ ਬ੍ਰਾਂਡ ਵਾਸਤੇ ਸਮਾਂ ਕੱਢਿਆ ਹੈ, ਕਿਉਂਕਿ ਇਹ ਤੁਹਾਡਾ ਆਪਣਾ ਬ੍ਰਾਂਡ ਹੈ। ਤੁਸੀਂ ਇਸ ਵਿੱਚ ਦੁੱਧ ਸਪਲਾਈ ਕਰਦੇ ਆ, ਕੰਮ ਕਰਦੇ ਆ ਖੇਤਾਂ ਦੇ ਵਿੱਚ, ਉੱਥੋਂ ਦੁੱਧ ਆਉਂਦਾ ਹੈ, ਦੁੱਧ ਵੇਚ ਕੇ ਮਾਰਕੀਟ ਦੇ ਵਿੱਚ ਪੈਸਾ ਆਉਂਦਾ ਹੈ, ਉਹ ਪੈਸਾ ਤੁਹਾਡੇ ਵਿੱਚ ਦੁਬਾਰਾ ਵੰਡਿਆ ਜਾਂਦਾ ਹੈ। ਸੋ ਤੁਹਾਡੇ ਵਾਸਤੇ ਕੰਮ ਕਰ ਰਿਹਾ ਵੇਰਕਾ ਸਹਿਕਾਰੀ ਵਿਭਾਗ, ਜੋ ਕਿ ਮਾਣਯੋਗ ਮੁੱਖ ਮੰਤਰੀ ਸਾਹਿਬ ਖੁਦ ਵੇਖ ਰਹੇ ਨੇ, ਉਹਨਾਂ ਦਾ ਵਿਭਾਗ ਹੈ। ਅਸੀਂ ਉਹਨਾਂ ਨੂੰ ਇੱਥੇ ਆਉਣ ਉੱਤੇ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ। ਉਹਨਾਂ ਦੇ ਨਾਲ ਨੇ ਸਾਡੇ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਸਰਦਾਰ ਹਰਭਜਨ ਸਿੰਘ ਜੀ ਈਟੀਓ, ਜਸਵਿੰਦਰ ਸਿੰਘ ਜੀ ਰਮਦਾਸ, ਸ਼੍ਰੀ ਅਜੇ ਗੁਪਤਾ ਜੀ, ਸਰਦਾਰ ਇੰਦਰਬੀਰ ਸਿੰਘ ਜੀ ਨਿੱਝਰ, ਸਰਦਾਰ ਜਸਵੀਰ ਸਿੰਘ ਜੀ ਸੰਧੂ, ਮੈਡਮ ਜੀਵਨਜੋਤ ਕੌਰ ਜੀ, ਸਰਦਾਰ ਦਲਬੀਰ ਸਿੰਘ ਜੀ ਟੌਂ ਤੇ ਅੱਜ ਦਾ ਇਹ ਪ੍ਰੋਗਰਾਮ ਜਿਨ੍ਹਾਂ ਦੇ ਰਾਹੀਂ ਆਪਾਂ ਇੱਥੇ ਇਕੱਠੇ ਹੋਏ ਹਾਂ, ਮਿਲਕ ਫੈਡ Punjab ਦੇ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਜੀ ਸ਼ੇਰਗਿੱਲ। ਅੱਜ ਇਸ ਪਲਾਂਟ ਦੀ ਐਕਸਟੈਂਸ਼ਨ ਦੇ ਨਾਲ ਤੁਹਾਨੂੰ ਵੇਰਕੇ ਤੋਂ ਵਧੀਆ ਦੁੱਧ ਤੇ ਵਧੀਆ ਦਹੀਂ, ਲੱਸੀ ਤੇ ਟੋਨਡ ਮਿਲਕ ਜਿਹੜਾ ਹੈ ਉਹ ਮਿਲਣ ਲੱਗੇਗਾ। ਇਸ ਦੀ ਸਮਰੱਥਾ ਵਧੇਗੀ, ਕਿਸਾਨਾਂ ਨੂੰ ਵੀ ਫਾਇਦਾ ਹੋਏਗਾ, ਤੁਹਾਨੂੰ ਖਪਤਕਾਰਾਂ ਨੂੰ ਵੀ ਫਾਇਦਾ ਹੋਵੇਗਾ। ਸੋ ਮੈਂ ਸਭ ਤੋਂ ਪਹਿਲਾਂ ਗੁਜ਼ਾਰਿਸ਼ ਕਰਾਂਗਾ ਚੇਅਰਮੈਨ ਮਿਲਕ ਫੈਡ ਸਰਦਾਰ ਨਰਿੰਦਰ ਸਿੰਘ ਜੀ ਸ਼ੇਰਗਿੱਲ ਜੀ ਨੂੰ ਕਿ ਉਹ ਅੱਜ ਆਏ ਹੋਏ ਸਾਡੇ ਮਹਿਮਾਨਾਂ ਦਾ ਸਵਾਗਤ ਕਰਨ। ਸਰਦਾਰ ਨਰਿੰਦਰ ਸਿੰਘ ਜੀ ਸ਼ੇਰਗਿੱਲ, ਚੇਅਰਮੈਨ ਮਿਲਕ ਫੈਡ Punjab.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਕਿ ਅੱਜ ਸਾਡੇ ਅਦਾਰੇ ਦੇ ਵਿੱਚ ਇੱਥੇ ਪਹੁੰਚੇ ਨੇ, ਕਿਉਂਕਿ ਇਹ ਅਦਾਰਾ ਵੀ ਉਹਨਾਂ ਦੇ ਅੰਡਰ ਹੀ ਹੈ, ਇਸ ਕਰਕੇ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਤੇ ਅਸੀਂ ਖੁਸ਼ਕਿਸਮਤ ਹਾਂ ਵੀ ਸੀਐਮ ਸਾਹਿਬ ਖੁਦ ਇਸ ਅਦਾਰੇ ਨੂੰ ਦੇਖਦੇ ਨੇ ਤੇ ਉਹਨਾਂ ਦੀ ਛਤਰ ਛਾਇਆ ਹੇਠ ਜਦੋਂ ਦੀ ਸੀਐਮ ਸਾਹਿਬ ਆਪ ਜੀ ਦੀ ਸਰਕਾਰ ਆਈ ਹੈ, ਆਪਣੀ ਸਰਕਾਰ ਆਈ ਹੈ, ਉਸ ਤੋਂ ਬਾਅਦ ਦਾ ਲੇਖਾ ਜੋਖਾ ਮੈਂ ਸਿਰਫ ਦੋ ਮਿੰਟ 'ਚ ਤੁਹਾਨੂੰ ਦੱਸ ਦੇਵਾਂਗਾ। ਤੁਸੀਂ ਬਹੁਤ ਮਾਣ ਨਾਲ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਸੀ, ਉਸੇ ਲੜੀ ਦੇ ਤਹਿਤ ਸਮੁੱਚਾ ਬੋਰਡ ਸਾਡੇ Punjab ਦਾ ਇੱਕ ਬਹੁਤ ਵੱਡਾ ਸੀਟੀਐਸ ਸੀਟੀਸੀ ਲਾਗੂ ਕਰਤਾ ਸੀਗਾ ਪਿਛਲੀਆਂ ਸਰਕਾਰਾਂ ਨੇ, ਜੋ ਤੁਸੀਂ ਹੁਣੇ ਤੁਹਾਡੀ ਪ੍ਰਵਾਨਗੀ ਨਾਲ ਖਤਮ ਹੋਇਆ ਤੇ ਨਵੇਂ ਰੂਲ ਹੈ ਜਿਹੜੇ ਉਹ ਆਪਾਂ ਨੇ ਲਾਗੂ ਕੀਤੇ ਆ, ਜਿਹਦੇ ਨਾਲ ਸੱਤ ਹਜ਼ਾਰ ਬੱਚੇ ਨੂੰ ਆਪਾਂ ਨਵੀਂ ਭਰਤੀ ਕਰਾਂਗੇ ਤੁਹਾਡੇ ਆਸ਼ੀਰਵਾਦ ਨਾਲ, ਤੇ ਜਿਹੜੇ ਪੁਰਾਣੇ ਬੱਚੇ ਪੀੜਤ ਸੀਗੇ, ਜਿਨ੍ਹਾਂ ਦੇ ਰਿਸ਼ਤੇ ਵੀ ਟੁੱਟ ਗਏ ਸੀਗੇ, ਉਹ ਘਰੋਂ ਬੇਘਰ ਹੋ ਗਏ ਸੀਗੇ, ਉਹਨਾਂ ਦੀ ਤੁਸੀਂ ਬਾਂਹ ਫੜੀ ਹੈ। ਇਹ ਸਾਡੇ ਮਿਲਕ ਫੈਡ ਦੇ ਇਤਿਹਾਸ ਵਿੱਚ ਤੁਸੀਂ ਇੱਕ ਬੜਾ ਮੀਲ ਪੱਥਰ ਜਿਹੜਾ ਮਾਰਕਾ ਮਾਰਿਆ। Punjab ਦੇ ਬੱਚੇ ਹਮੇਸ਼ਾ ਤੁਹਾਡਾ ਇਸ ਗੱਲ ਤੇ ਰਿਣੀ ਰਹਿਣਗੇ। ਦੂਸਰਾ, ਜਦੋਂ ਦੀ ਸੀਐਮ ਸਾਹਿਬ ਆਪ ਜੀ ਨੇ Punjab ਨੂੰ ਸੰਭਾਲਿਆ, ਉਦੋਂ ਤੋਂ ਲੈ ਕੇ ਆਪਾਂ ਨੇ ਤਿੰਨ ਸੌ ਪੱਚੀ ਕਰੋੜ ਦਾ ਨਵਾਂ ਪ੍ਰੋਜੈਕਟ ਜਿਹੜਾ ਮੋਹਾਲੀ ਦੇ ਵਿੱਚ ਚੱਲ ਰਿਹਾ, ਵੀਹ ਕਰੋੜ ਨਾਲ ਅਸੀਂ ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਨਵਾਂ ਪਲਾਂਟ ਦੋ ਲੱਖ ਲੀਟਰ ਦਾ ਲਾਇਆ ਸੀ, ਤੇ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਅੱਜ ਜਿਹੜਾ ਤੁਸੀਂ ਇੱਕ ਸੌ ਪੈਂਤੀ ਕਰੋੜ ਦਾ ਨਵਾਂ ਜਿਹੜਾ ਪਲਾਂਟ ਹੈ ਉਹਦੇ ਕਰ ਆਪਣੇ ਕਰ ਕਮਲਾਂ ਨਾਲ ਤੁਸੀਂ ਉਦਘਾਟਨ ਕੀਤਾ। ਐਸੇ ਤਰ੍ਹਾਂ ਜਲੰਧਰ ਦੇ ਵਿੱਚ ਇੱਕ ਸੌ ਪੰਜ ਕਰੋੜ ਦੇ ਨਾਲ, ਲੁਧਿਆਣਾ ਦੇ ਵਿੱਚ ਪਚਾਸੀ ਕਰੋੜ ਰੁਪਏ ਦੇ ਨਾਲ ਤੁਸੀਂ ਜਿਹੜੇ ਨਵੇਂ ਆਪਣੇ ਕਰ ਕਮਲਾਂ ਨਾਲ ਪਿਛਲੇ ਦੋ ਸਾਲਾਂ ਦੇ ਵਿੱਚ ਜਿਹੜੇ ਉਦਘਾਟਨ ਕੀਤੇ ਆ, ਸਾਨੂੰ ਬਹੁਤ ਮਾਣ ਹੈ। ਐਸੇ ਤਰ੍ਹਾਂ ਸਾਡੇ ਸਿਰ ਤੇ ਹੱਥ ਰੱਖਿਓ। ਪਹਿਲੀ ਵਾਰ ਹੋਇਆ ਮਿਲਕ ਫੈਡ ਦੇ ਇਤਿਹਾਸ ਵਿੱਚ, ਜਿਵੇਂ ਤੁਸੀਂ ਪਿਛਲੇ ਸਾਲ ਬਜਟ ਦੇ ਵਿੱਚ ਸੌ ਕਰੋੜ ਰੁਪਇਆ ਕਿਸਾਨਾਂ ਲਈ ਰੱਖਿਆ ਸੀਗਾ, ਇਸ ਵਾਰ ਵੀ ਤੁਸੀਂ ਸੌ ਕਰੋੜ ਰੁਪਇਆ ਸਾਨੂੰ ਦਿੱਤਾ, ਉਹਦੇ ਲਈ ਵੀ ਅਸੀਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਕਰਦੇ ਹਾਂ। ਹੁਣ ਸਾਨੂੰ ਮਾਣ ਹੋ ਰਿਹਾ ਤੁਹਾਡੇ ਤੇ ਵੀ ਅਸੀਂ ਜਿਹੜਾ ਅਮੁੱਲ ਵਰਗੀਆਂ ਕੰਪਨੀਆਂ ਨੂੰ ਅਸੀਂ ਟੱਕਰ ਦੇਣ ਜੋਗੇ ਤੁਸੀਂ ਸਾਨੂੰ ਕਰਤਾ, ਤੇ ਐਸੇ ਤਰ੍ਹਾਂ ਸਾਡੇ ਤੇ ਹੱਥ ਰੱਖਿਓ। ਮੈਂ ਸਿਰਫ ਮਾਨ ਸਾਹਿਬ ਲਈ ਤਾਂ ਇਹੀ ਕਹੂੰਗਾ ਕਿ ਮਾਲਵੇ ਦੀ ਜ਼ਰਖੇਜ਼ ਮਿੱਟੀ ਦੇ ਇੱਕ ਛੋਟੇ ਜਿਹੇ ਪਿੰਡ ਸਤੌਜ ਵਿੱਚ ਉਗਮਿਆ ਬੂਟਾ ਅੱਜ ਪੂਰੇ Punjab ਦੀ ਛਾਂ ਹੋ ਨਿਬੜਿਆ। ਵੀਰੋ, ਚਿਰਾਗ ਬਣ ਕੇ ਆਪਦੇ ਘਰ ਨੂੰ ਰੋਸ਼ਨ ਕਰਨਾ ਇਹ ਆਪਣੇ ਆਪ ਵਿੱਚ ਸੰਘਰਸ਼ ਹੁੰਦਾ। ਬਹੁਤ ਥੋੜੇ ਲੋਕ ਹੁੰਦੇ ਨੇ ਜੋ ਨਵੀਆਂ ਲੀਹਾਂ ਤੇ ਨਵੀਆਂ ਪਿਰਤਾਂ ਪਾਉਂਦੇ ਨੇ। ਖੁੰਖਾਰ ਮੌਸਮਾਂ ਵਿੱਚ ਮੰਜ਼ਲਾਂ ਵੱਲ ਨੂੰ ਤੁਰੇ ਹੋਏ ਕਾਫਲੇ ਪੀੜ੍ਹੀ ਦਰ ਪੀੜ੍ਹੀ ਗੜਕਦੇ ਲੋਕਾਂ ਦੇ ਘਰੀਂ ਚਾਨਣ ਦੀਆਂ ਰਿਸ਼ਮਾਂ ਬਖੇਰਨ ਲਈ ਜ਼ਹਿਰ ਪੀ ਕੇ ਸੁਕਰਾਤ ਬਣ ਜਾਂਦੇ ਨੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਕਿਸੇ ਨੇ ਕਿਹਾ ਕਿ ਖੁੰਢਾਂ ਤੇ ਬੈਠ ਕੇ, ਕਾਫੀ ਹਾਊਸਾਂ ਵਿੱਚ ਬੈਠ ਕੇ, ਖੁੰਢਾਂ ਤੇ ਬੈਠ ਕੇ, ਕਾਫੀ ਹਾਊਸਾਂ ਵਿੱਚ ਬੈਠ ਕੇ ਬੇਗਾਨਿਆਂ ਦੀਆਂ ਬਾਤਾਂ ਪਾ ਕੇ ਧੂੜਾਂ ਟਿਕਾਉਣੀਆਂ ਬੜਾ ਸੌਖਾ ਹੁੰਦਾ, ਪਰ ਵੀਰੋ ਬੜਾ ਔਖਾ ਹੁੰਦਾ ਦਹਾਕਿਆਂ ਬੱਧੀ ਲੋਕ ਹਿੱਤਾਂ ਨਾਲ ਓਤ-ਪੋਤ ਹੋ ਕੇ ਘੱਲਣਾਂ ਘੱਲਣੀਆਂ, ਜਫਰ ਜਾਲਣੇ। ਇਹ ਪਰਿਵਾਰ ਸਾਡੇ ਸੀਐਮ ਸਾਹਿਬ ਦਾ ਸਮੁੱਚਾ ਪਰਿਵਾਰ, ਅਸੀਂ ਤੁਹਾਡੇ ਪਰਿਵਾਰ ਦਾ ਹਿੱਸਾ ਹੈ। ਤੁਹਾਡੀ ਛਤਰ ਛਾਇਆ ਹੇਠ ਅੱਜ Punjab ਜੋ ਤੁਸੀਂ ਮਾਰ ਕੇ ਮਾਰੇ ਪਿਛਲੇ ਦਿਨਾਂ ਦੇ ਵਿੱਚ, ਭਾਵੇਂ ਨਸ਼ਿਆਂ ਦੀ ਗੱਲ ਹੋਵੇ, ਭਾਵੇਂ ਤਹਿਸੀਲਦਾਰਾਂ ਦੀ ਗੱਲ ਹੋਵੇ, ਭਾਵੇਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਸੀਂ ਸੁਧਾਰ ਕੀਤੇ ਆ, ਅੱਜ Punjab ਤੁਹਾਡਾ Punjab ਦਾ ਸਿਰ ਅਸੀਂ ਮਾਣ ਨਾਲ ਪੂਰੀ ਦੁਨੀਆ ਦੇ ਵਿੱਚ ਉੱਚਾ ਕਰ ਦਿੱਤਾ। ਹੁਣ ਮੈਂ ਬਹੁਤਾ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਸਮੁੱਚੀ ਕੈਬਨਿਟ ਨੂੰ, ਸਮੁੱਚੇ ਐਮਐਲਏ ਸਾਹਿਬਾਨ ਤੇ ਸਮੁੱਚਾ ਮੀਡੀਆ, ਸਮੁੱਚੇ ਸਾਡੇ ਆਮ ਆਦਮੀ ਪਾਰਟੀ ਦੇ ਜਾਂ ਜਿੰਨੇ ਵੀ ਦੁੱਧ ਉਤਪਾਦਕ ਇੱਥੇ ਪਹੁੰਚੇ ਨੇ, ਅਸੀਂ ਸਾਰਿਆਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਬਹੁਤ ਜੋਸ਼ ਦੇ ਨਾਲ ਸਰਦਾਰ ਸ਼ੇਰਗਿੱਲ ਜੀ ਨੇ ਆਪਣੀਆਂ ਪ੍ਰਾਪਤੀਆਂ ਦਾ, ਵੇਰਕੇ ਦੀਆਂ ਪ੍ਰਾਪਤੀਆਂ ਦਾ, ਮਿਲਕ ਫੈਡ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕੀਤਾ ਹੈ। ਸਾਡੇ ਕੋਲ ਦੋ ਹੋਰ ਸ਼ਖਸੀਅਤਾਂ ਪਹੁੰਚੀਆਂ ਨੇ ਜਿਨ੍ਹਾਂ ਦੇ ਰਾਹੀਂ ਵੇਰਕੇ ਦੀ ਸਪਲਾਈ ਜਿਨ੍ਹਾਂ ਤੋਂ ਬਿਨਾਂ ਅਸੰਭਵ ਹੈ। ਉਹਨਾਂ ਦੇ ਵਿੱਚ ਨੇ ਸਾਡੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਜੀ ਮੋਤੀ ਭਾਟੀਆ ਤੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਜੀ ਰਿੰਟੂ, ਜਿਨ੍ਹਾਂ ਦੇ ਬੂਥਾਂ ਦੇ ਉੱਤੇ ਹੀ, ਕਿਉਂਕਿ ਇਹਨਾਂ ਨੇ ਸਪੇਸ ਦਿੱਤੀ ਹੈ ਤਾਂ ਹੀ ਸ਼ਹਿਰੀਆਂ ਤੱਕ ਦੁੱਧ ਪਹੁੰਚ ਰਿਹਾ ਹੈ। ਇਹਨਾਂ ਨੇ ਪਾਰਕਾਂ ਦੇ ਵਿੱਚ, ਚੌਂਕਾਂ ਦੇ ਵਿੱਚ ਬੂਥ ਬਣਵਾ ਕੇ ਤੁਹਾਡੇ ਤੱਕ ਸਪਲਾਈ ਵੇਰਕੇ ਦੀ ਕੀਤੀ ਹੈ। ਸ਼ਖਸੀਅਤਾਂ ਮੰਚ ਤੇ ਹਾਜ਼ਰ ਨੇ। ਵੇਰਕਾ ਕਿਉਂਕਿ ਵੱਡੀਆਂ ਕੰਪਨੀਆਂ ਨੂੰ ਟੱਕਰ ਦੇ ਰਿਹਾ ਹੈ, ਅੰਤਰਰਾਸ਼ਟਰੀ ਬ੍ਰਾਂਡਾਂ ਨੂੰ ਟੱਕਰ ਦੇ ਰਿਹਾ ਹੈ, ਉਸ ਵਾਸਤੇ ਪ੍ਰੋਡਕਟ ਭਾਵੇਂ ਚੰਗਾ ਹੋਵੇ, ਉਸ ਦੀ ਰਣਨੀਤੀ ਬਣਾਉਣੀ, ਉਸ ਦੀ ਮਾਰਕੀਟਿੰਗ ਕਰਨੀ ਬਹੁਤ ਜ਼ਰੂਰੀ ਹੈ। ਸੋ ਉਸ ਨੂੰ ਵੇਖਦੇ ਹੋਏ ਵੇਰਕਾ ਨੇ ਨਵੀਂ ਮਾਰਕੀਟਿੰਗ ਸਟ੍ਰੈਟਜੀ ਜਿਹੜੀ ਉਹ ਬਣਾਈ ਹੈ। ਉਸ ਦੇ ਵਾਸਤੇ ਇੱਕ ਮਸਕਟ ਜਿਹੜਾ ਵੀਰਾ, ਕਿਉਂਕਿ Punjab ਦਾ ਸ਼ਬਦ ਹੈ ਭੈਣ ਤੇ ਵੀਰ, ਉਹਦੇ ਵਿੱਚ ਉਹਨਾਂ ਨੇ ਵੀਰਾ ਚੁੱਕ ਕੇ ਨਵਾਂ ਮਾਸਕਟ ਜਿਹੜਾ ਉਹ ਡਿਜ਼ਾਈਨ ਕੀਤਾ ਹੈ, ਉਸ ਨੂੰ ਇੱਥੋਂ ਲਾਂਚ ਕਰਨਾ ਹੈ ਸਾਡੇ ਮੁੱਖ ਮਹਿਮਾਨ ਸਾਹਿਬ ਨੇ। ਮੈਂ ਬੇਨਤੀ ਕਰਾਂਗਾ ਕਿ ਜਿਹੜੇ ਮਾਸਕਟ ਲਾਂਚ ਕਰਨ ਵਾਲੀ ਟੀਮ ਹੈ ਉਹ ਅੱਗੇ ਆਵੇ ਤੇ ਮਸਕਟ ਜਿਹੜਾ ਹੈ ਸੈਂਟਰ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਫੋਟੋਗ੍ਰਾਫਰਾਂ ਦੇ ਸਕਰੀਨਾਂ ਵਿੱਚ ਨਾ ਆਉਣ। ਸੈਂਟਰ ਦੇ ਵਿੱਚ ਬੇਨਤੀ ਹੈ ਕਰ ਲਓ। ਵੀਰਾ ਦੀ ਜਿਹੜੀ ਹੈ ਵੀਡੀਓ ਜਿਹੜੀ ਉਹ ਵੀ ਲਾਂਚ ਕਰ ਦਿਓ।
ਵੇਰਕਾ ਵੀਰਾ, मैं हूँ वीरा, सबका यार। दूध दही पहुंचाओ, भर लाओ प्यार। मक्खन लस्सी I love so much, taste का साथी हूँ मैं सच। वीरा वीरा ਵੇਰਕਾ ਵੀਰਾ, सबका वीरा, ਵੇਰਕਾ ਵੀਰਾ, ਵੀਰਾ ਵੀਰਾ ਵੇਰਕਾ ਵੀਰਾ, सबका वीरा।
ਹੁਣ ਮੈਂ ਦੁਬਾਰਾ ਬੇਨਤੀ ਕਰਾਂਗਾ ਸਾਡੇ ਮੁੱਖ ਮਹਿਮਾਨ ਸਾਹਿਬ ਜੀ ਨੂੰ, ਕਿਉਂਕਿ ਅੱਜ ਦੋ ਨਵੇਂ ਪ੍ਰੋਡਕਟ ਵੇਰਕਾ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਕਰਨ ਜਾ ਰਿਹਾ ਹੈ, ਜਿਨ੍ਹਾਂ ਦੇ ਵਿੱਚ ਕਾਜੂ ਬਦਾਮ ਮਿਲਕ ਤੇ ਰਬੜੀ, ਇਹ ਦੋ ਨਵੇਂ ਪ੍ਰੋਡਕਟ ਵੀ ਲਾਂਚ ਕਰਨੇ, ਜਿਨ੍ਹਾਂ ਦੇ ਸਕਰੀਨ ਦੇ ਉੱਤੇ ਵੀ ਆਪਾਂ ਲਾਂਚ ਕਰਾਂਗੇ ਤੇ ਇਸ ਨੂੰ ਪ੍ਰੋਡਕਟ ਜਿਹੜੇ ਆ ਮੈਨੂਅਲ ਰੂਪ ਦੇ ਵਿੱਚ ਉਹ ਵੀ ਸਟੇਜ ਤੋਂ ਲਾਂਚ ਕਰਨੇ ਆ। ਤੁਸੀਂ ਸਾਰਿਆਂ ਨੇ ਮਾਰਕੀਟ ਦੇ ਵਿੱਚ ਇਸ ਦਾ ਸਵਾਦ ਵੀ ਜ਼ਰੂਰ ਵੇਖਣਾ ਹੈ।
ਵੇਰਕਾ ਵੀਰਾ, मैं हूँ वीरा, सबका यार। दूध दही पहुंचाओ, भर लाओ प्यार। मक्खन लस्सी I love so much, taste का साथी हूँ मैं सच। वीरा वीरा ਵੇਰਕਾ ਵੀਰਾ, सबका वीरा, ਵੇਰਕਾ ਵੀਰਾ, ਵੀਰਾ ਵੀਰਾ ਵੇਰਕਾ ਵੀਰਾ, सबका वीरा।
ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਮੁੱਖ ਮੰਤਰੀ ਸਾਹਿਬ ਜੀ ਨੂੰ ਕਿ ਉਹ ਸਾਡੇ ਜਿਹੜੀ ਸੰਗਤ ਹੈ, ਜਿਨ੍ਹਾਂ ਦੇ ਵਿੱਚ ਬੜੇ ਕਿਸਾਨ ਆਏ ਨੇ, ਸਾਡੇ ਖਪਤਕਾਰ ਆਏ ਨੇ, ਉਹ ਲੰਮੇ ਸਮੇਂ ਤੋਂ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਤੁਹਾਡੇ ਸ਼ਬਦ ਸੁਣਨ ਲਈ, ਕਿਉਂਕਿ ਤੁਹਾਡੇ ਲਹਿਜ਼ੇ ਤੋਂ ਸਾਰੇ Punjab ਵਾਲੇ ਵਾਕਫ ਨੇ। ਤੁਸੀਂ ਜਦੋਂ ਬੋਲਣਾ ਹੈ ਸਾਰਿਆਂ ਨੂੰ ਖੁਸ਼ ਕਰ ਦੇਣਾ ਹੈ, ਕਿਸੇ ਨਾ ਕਿਸੇ ਨੂੰ ਕੁਛ ਨਾ ਕੁਛ ਦੇ ਜਾਣਾ ਹੈ। ਸੋ ਮੈਂ ਗੁਜ਼ਾਰਿਸ਼ ਕਰਾਂਗਾ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਕਿ ਉਹ ਸਟੇਜ ਤੇ ਆਉਣ ਤੇ ਵੇਰਕਾ ਦੇ ਬਾਰੇ, ਆਪਣੀਆਂ ਪਾਲਿਸੀਆਂ ਦੇ ਬਾਰੇ, ਆਪਣੇ ਸਹਿਕਾਰਤਾ ਵਿਭਾਗ ਦੇ ਬਾਰੇ, ਜਿਸ ਦੇ ਉਹ ਮੰਤਰੀ ਵੀ ਨੇ, ਉਸ ਦੇ ਬਾਰੇ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨ, ਕਿਉਂਕਿ ਜਦੋਂ ਬੋਲਦੇ ਨੇ ਕਦੇ ਲਿਖ ਕੇ ਨਹੀਂ ਬੋਲਦੇ, ਆਪਣੇ ਦਿਲ ਤੋਂ ਗੱਲ ਕਰਦੇ ਨੇ। ਸੋ ਅੱਜ ਵੀ ਉਹ ਤੁਹਾਡੇ ਨਾਲ ਇਸ ਮੌਕੇ ਤੇ ਪਹੁੰਚੇ ਨੇ। ਅਸੀਂ ਚਾਹਾਂਗੇ ਕਿ ਉਹਨਾਂ ਦੇ ਸ਼ਬਦਾਂ ਦੀ ਸਾਂਝ ਜਿਹੜੀ ਉਹ ਸਾਡੇ ਨਾਲ ਪਵੇ। ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਜੀ ਮਾਨ।
ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਧਰਤੀ, ਸ਼ਹੀਦਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸਜਦਾ ਕਰਦੇ ਹਾਂ ਇਸ ਧਰਤੀ ਨੂੰ, ਇਸ ਧਰਤੀ ਤੇ ਵਸਦੇ ਇਨਕਲਾਬੀ ਲੋਕਾਂ ਨੂੰ। ਜਿੰਨੀ ਵੀ ਗਿਣਤੀ 'ਚ ਤੁਸੀਂ ਇੱਥੇ ਪਹੁੰਚੇ ਹੋ, ਭਾਰੀ ਗਿਣਤੀ 'ਚ ਆਏ ਪਏ ਹੋਏ ਹੋ, ਮੈਨੂੰ ਦੇਖ ਲਿਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਕੁਲਦੀਪ ਧਾਲੀਵਾਲ ਸਾਹਿਬ ਬੈਠੇ ਨੇ। ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਜੰਡਿਆਲਾ ਗੁਰੂ ਤੋਂ ਐਮਐਲਏ ਹਰਭਜਨ ਸਿੰਘ ਜੀ ਈਟੀਓ ਬੈਠੇ ਨੇ। ਸਟੇਜ ਤੇ ਤੁਹਾਡੇ ਸ਼ਹਿਰ ਨੂੰ ਵੱਖ-ਵੱਖ ਖੇਤਰਾਂ ਤੋਂ ਵਿਧਾਨ ਸਭਾ ਦੇ ਵਿੱਚ ਰਿਪਰੈਜ਼ੈਂਟ ਕਰਨ ਵਾਲੇ, ਪ੍ਰਤੀਨਿਧਤਾ ਦੇਣ ਵਾਲੇ, ਜਿਨ੍ਹਾਂ 'ਚ ਐਮਐਲਏ ਜੀਵਨਜੋਤ ਕੌਰ ਜੀ, ਜਿਨ੍ਹਾਂ ਦਾ ਇਲਾਕਾ ਪੈਂਦਾ ਹੈ, ਡਾਕਟਰ ਇੰਦਰਵੀਰ ਨਿੱਜਰ ਸਾਹਿਬ, ਡਾਕਟਰ ਅਜੇ ਗੁਪਤਾ ਜੀ, ਜਸਵੀਰ ਸੰਧੂ ਸਾਹਿਬ ਔਰ ਐਮਐਲਏ ਬਾਬਾ ਬਕਾਲਾ ਟੌਂਗ ਸਾਹਿਬ, ਰਿੰਟੂ ਸਾਹਿਬ ਬੈਠੇ ਨੇ, ਮੇਅਰ ਸਾਹਿਬ ਬੈਠੇ ਨੇ, ਸਾਡੀ ਸਾਰੀ ਟੀਮ ਬੈਠੀ ਹੈ। ਇੱਥੋਂ ਦੇ ਜਿਹੜੇ ਜੀਐਮ ਨੇ ਮਿਲਕ ਪਲਾਂਟ ਦੇ, ਸਾਰੇ ਸਟਾਫ ਨੂੰ, ਸਾਰਿਆਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਵੀ ਪਰਦੇ ਤੇ ਜਾਂ ਪਰਦੇ ਦੇ ਪਿੱਛੇ ਰਹਿ ਕੇ ਇਸ ਮਿਲਕ ਪਲਾਂਟ ਨੂੰ ਹੋਰ ਵੱਡਾ ਬਣਾਉਣ ਦੇ ਵਿੱਚ ਰੱਤੀ ਭਰ ਵੀ ਯੋਗਦਾਨ ਪਾਇਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਦਿਲੋਂ ਵਧਾਈਆਂ ਨੇ, ਬਹੁਤ-ਬਹੁਤ ਮੁਬਾਰਕਾਂ ਨੇ ਜੀ। ਅਸਲ 'ਚ Punjab ਆ ਤਿੰਨ ਕੁ ਸਾਲ ਤੋਂ ਤਾਂ ਸ਼ੁਰੂ ਹੋਇਆ ਕੰਮ, ਉਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ Punjab ਭੁੱਲ ਗਿਆ ਸੀਗਾ ਜੀ, ਵੀ ਕੋਈ ਤਰੱਕੀ ਵਾਲਾ ਫੰਕਸ਼ਨ ਹੋਵੇ, ਕੋਈ ਨਿਯੁਕਤੀ ਪੱਤਰ ਵੰਡ ਰਹੇ ਹੋਈਏ ਜਵਾਕਾਂ ਨੂੰ, ਬੱਚਿਆਂ ਨੂੰ ਰੋਜ਼ਗਾਰ ਮਿਲ ਰਿਹਾ ਹੋਵੇ, ਕਿਸੇ ਸਕੂਲ ਦਾ ਉਦਘਾਟਨ ਕਰ ਰਹੇ ਹੋਈਏ, ਕਿਸੇ ਹਸਪਤਾਲ ਦਾ, ਕਿਸੇ ਮੁਹੱਲਾ ਕਲੀਨਿਕ ਦਾ, ਕਿਸੇ ਤਹਿਸੀਲ ਦਾ, ਸਬ ਤਹਿਸੀਲ ਦਾ ਉਦਘਾਟਨ ਕਰ ਰਹੇ ਹੋਈਏ। ਇਹ ਫੰਕਸ਼ਨ Punjab ਭੁੱਲ ਗਿਆ ਸੀਗਾ ਜੀ, ਕਿਉਂਕਿ ਜਿਹੜੇ ਆਪਾਂ ਅੱਗੇ ਲਾਏ ਸੀ ਉਹ ਆਪਣੇ ਪਰਿਵਾਰਾਂ ਨੂੰ ਹੀ, ਆਪਣਿਆਂ ਨੂੰ ਹੀ ਪਾਲਣ ਤੇ ਲੱਗ ਗਏ। ਉਹਨਾਂ ਨੇ Punjab ਨੂੰ ਆਪਣਾ ਪਰਿਵਾਰ ਨਹੀਂ ਸਮਝਿਆ, ਉਹਨੇ Punjab ਦੇ ਤਿੰਨ ਕਰੋੜ ਸਾਢੇ ਤਿੰਨ ਕਰੋੜ ਲੋਕਾਂ ਨੂੰ ਬੇਗਾਨੇ ਸਮਝਿਆ। ਇਸ ਕਰਕੇ ਲੋਕਾਂ ਦਾ ਮੋਹ ਭੰਗ ਹੋ ਗਿਆ ਤਾਂ ਲੋਕਾਂ ਨੇ ਉਹਨਾਂ ਨੂੰ ਬੇਗਾਨੇ ਕਰਤਾ। ਅੱਜ ਜਿੱਥੇ ਮਰਜ਼ੀ ਰਹਿਣ, ਮੈਂ ਉਹਨਾਂ ਬਾਰੇ ਜ਼ਿਆਦਾ ਨਹੀਂ ਬੋਲਦਾ ਕਿਉਂਕਿ ਉਹਨਾਂ ਬਾਰੇ ਬੋਲਣਾ ਟਾਈਮ ਖਰਾਬ ਕਰਨ ਵਾਲੀ ਗੱਲ ਹੀ ਹੈ। ਆਪਾਂ ਗੱਲਾਂ ਕਰੀਏ ਤਰੱਕੀ ਦੀਆਂ। ਬਾਰਾਂ ਸੌ ਬੰਦੇ ਨੂੰ ਆ ਜਿਹੜੀ ਨਵੀਂ ਬਿਲਡਿੰਗ ਦਾ ਉਦਘਾਟਨ ਹੋਇਆ, ਨਵਾਂ ਜਿਹੜਾ ਜਿਹੜਾ ਪ੍ਰੋਡਕਸ਼ਨ ਦੀ ਜਿਹੜੀ ਬਿਲਡਿੰਗ ਬਣੀ ਹੈ, ਬਾਰਾਂ ਸੌ ਬੰਦੇ ਨੂੰ ਰੋਜ਼ਗਾਰ ਨਵਿਆਂ ਨੂੰ ਮਿਲੂਗਾ, ਬਾਰਾਂ ਸੌ ਮੁੰਡੇ ਕੁੜੀਆਂ ਨੂੰ। ਕੁਛ ਮੁੰਡੇ ਮੈਨੂੰ ਮਿਲੇ ਜਿਹੜੇ ਜਿਨ੍ਹਾਂ ਦਾ ਕੋਈ ਸਰਵਿਸ ਰੂਲ ਦੀ ਪ੍ਰੋਬਲਮ ਸੀ, ਪੁਰਾਣੀ ਸਰਕਾਰ ਨੇ ਕੋਈ ਅੜਿੱਕਾ ਪਾ ਰੱਖਿਆ ਸੀ, ਉਹਨਾਂ ਨੂੰ ਅਸੀਂ ਕਲੀਅਰ ਕਰਕੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਨੌਕਰੀਆਂ ਤੇ ਰੱਖ ਲਿਆ। ਅੱਜ ਮੇਰੇ ਤੇ ਫੁੱਲ ਸੁੱਟ ਰਹੇ ਸੀ, ਅੱਜ ਉਹ ਮੈਨੂੰ ਵਧਾਈ ਦੇਣ ਆਏ ਹੋਏ ਸੀ। ਸੋ ਹੌਲੀ ਹੌਲੀ Punjab ਧਰਨਿਆਂ ਵਾਲਾ, ਟੈਂਕੀਆਂ ਤੇ ਚੜ੍ਹਨ ਵਾਲਾ Punjab ਜਿਹੜਾ, ਉਹਦੇ ਉਹਨਾਂ ਦੇ ਨੌਜਵਾਨਾਂ ਦੇ ਹੱਥਾਂ 'ਚ ਹੁਣ ਫੁੱਲ ਆਉਣ ਲੱਗ ਗਏ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਇਹ ਤਾਂ ਹੋਊਗਾ ਜੇ ਨੀਅਤ ਸਾਫ਼ ਹੋਊਗੀ, ਨਹੀਂ ਤਾਂ ਪਹਿਲਾਂ ਕਹੀ ਗਏ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਵੀਰੋ, ਉਹਨਾਂ ਦੀ ਨੀਅਤ ਖਾਲੀ ਸੀ। ਨੀਅਤ ਸਾਫ਼ ਹੋਵੇ, ਨੀਅਤ ਭਰੀ ਹੋਵੇ, ਖਜ਼ਾਨਾ ਵੀ ਨਾਲ ਭਰਿਆ ਹੀ ਰਹਿੰਦਾ। ਨੀਤਾਂ ਨੂੰ ਮੁਰਾਦਾਂ ਆਪਣੇ ਕਹਿੰਦੇ ਆ ਪੰਜਾਬੀ 'ਚ। ਸੋ ਹੁਣ ਵੇਰਕਾ ਜਿਹੜਾ ਉਹ ਕੱਲਾ ਹੁਣ Punjab ਦਾ ਨਹੀਂ, ਅਸੀਂ ਐਮਾਜ਼ੋਨ ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ ਜਿਹੜੇ ਈ-ਕਮਰਸ ਦੇ ਵੇਚਣ ਵਾਲੇ, ਉਹਨਾਂ ਤੇ ਵੀ ਵੇਰਕਾ ਅਸੀਂ ਲਾਂਚ ਕਰ ਰਹੇ ਹਾਂ। ਤੇ ਵੇਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ, ਵੇਰਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ, ਪੂਰੀ ਦੁਨੀਆ 'ਚ ਵੇਰਕਾ ਜਿਹੜਾ ਉਹਦਾ ਪ੍ਰੋਡਕਟ ਜਿਹੜੇ ਜਾਣਗੇ ਤੇ ਮਿਲਣਗੇ ਉੱਥੇ। ਔਰ ਲੋਕੀ ਚਾਹੁੰਦੇ ਆ, ਦੇਖੋ ਪੰਜਾਬੀ ਪੂਰੀ ਦੁਨੀਆ 'ਚ ਹੈ, ਉਹ ਚਾਹੁੰਦੇ ਆ ਸਾਡੇ Punjab ਤੋਂ ਬਣੀ ਹੋਈ ਕੀ ਚੀਜ਼ ਆ ਜੇ, ਕੋਈ ਪੇਕਿਆਂ ਤੋਂ ਆ ਜੇ ਠੰਡੀ ਹਵਾ ਦਾ ਬੁੱਲਾ, ਤਾਂ ਉਹਦੀ ਧਰ ਲੈਣਗੇ, ਰੇਟ ਨਹੀਂ ਪੁੱਛਦੇ, ਉਹ ਆਪਦੀ ਟੋਕਰੀ 'ਚ ਧਰ ਲੈਣਗੇ। ਸਾਗ ਹੈ, ਦਾਲ ਮੱਖਣੀ ਹੈ, ਇਸ ਤੋਂ ਇਲਾਵਾ ਵੇਰਕਾ ਦੀਆਂ ਜਿੰਨੀਆਂ ਵੀ, ਚਾਹੇ ਖੀਰ ਹੈ ਚਾਹੇ ਪਨੀਰ ਹੈ, ਜਿੰਨੀਆਂ ਵੀ ਪ੍ਰੋਡਕਟ ਨੇ ਉਹ ਬਹੁਤ ਜ਼ਿਆਦਾ ਪ੍ਰਵਾਨਿਤ ਨੇ। ਅਸੀਂ ਦੀਵਾਲੀ ਵੇਲੇ ਜਿਹੜਾ ਆਮ ਤੌਰ ਤੇ ਜਿਹੜਾ ਫਾਰਮਲ ਸਰਕਾਰ ਵੱਲੋਂ ਗਿਫਟ ਜਾਂਦੇ ਨੇ ਵੱਡੇ ਵੱਡੇ ਜਿਹੜੇ ਮਿਨਿਸਟਰਾਂ ਨੂੰ ਜਾਂ ਜੱਜਸ ਨੂੰ ਜਾਂ ਅਫਸਰਾਂ ਨੂੰ, ਅਸੀਂ ਉਹਦੇ 'ਚ ਵੇਰਕਾ ਵਾਲੀ ਟੋਕਰੀ ਲਾ ਰੱਖੀ ਹੈ, ਇੱਕ ਵੇਰਕਾ ਵਾਲੀ ਟੋਕਰੀ ਫੜਾ ਦਿੰਦੇ ਹਾਂ। ਉਹ ਦੁਬਾਰਾ ਕਹਿੰਦੇ ਨੇ, ਕਹਿੰਦੇ ਜੀ ਇੱਕ ਹੋਰ ਮਿਲ ਜੂ, ਕਹਿੰਦੇ ਬੜੀ ਵਧੀਆ ਚੀਜ਼ ਹੈ ਜੀ। ਨਹੀਂ ਆਪਾਂ ਗਿਫਟ ਨੂੰ ਐਂ ਤਾ ਤਾ ਧਰ ਦਿੰਦੇ ਹਾਂ, ਦੇਖ ਲਿਓ ਯਾਰ ਕੀ ਹੋਊਗਾ, ਕਿਹੜਾ ਕੋਈ ਕੰਮ ਆਉਣ ਵਾਲੀ ਚੀਜ਼ ਹੈ, ਕੌਲੀ ਪਲੇਟ ਹੋਊ ਕੋਈ, ਚਲੋ ਬਹੁਤ ਹੈ। ਅਸੀਂ ਵੇਰਕਾ ਦੀ ਪੂਰੀ ਟੋਕਰੀ ਬਣਾਈ ਹੋਈ ਹੈ। ਅਸੀਂ ਜੇ ਕੋਈ ਗੈਸਟ ਆ ਜਾਏ ਸਾਡੇ, ਕੋਈ ਕੋਈ ਬਾਹਰਲੇ ਮੁਲਕ ਵਾਲਾ ਐਮਬੈਸਡਰ ਆ ਜੇ, ਇੱਕ ਦਰਬਾਰ ਸਾਹਿਬ ਦਾ ਜਿਹੜਾ ਗੋਲਡ ਪਲੇਟਡ ਮਾਡਲ ਬਣਾਇਆ ਹੋਇਆ, ਇੱਕ ਉਹ ਦਿੰਨੇ ਆ, ਨਾਲ ਇੱਕ ਵੇਰਕਾ ਦੀ ਅਸੀਂ ਉਹਨਾਂ ਨੂੰ ਕਹਿੰਦੇ ਆ ਇਹਨੂੰ ਘਰੇ ਜਾ ਕੇ ਰੱਖ ਲਈ, ਇਹਨੂੰ ਘਰੇ ਜਾ ਕੇ ਖਾ ਲਈ। ਸੋ ਇਸ ਕਰਕੇ ਇਹ ਜਿਹੜਾ ਪ੍ਰੋਡਕਸ਼ਨ ਆਪਣੀ, ਇਹ ਜਿਹੜਾ Punjab ਦੀ ਜਿਹੜੀ ਇੱਥੋਂ ਦੀ ਬਣੀ ਹੋਈ ਚੀਜ਼ ਹੈ, ਪੂਰੀ ਦੁਨੀਆ 'ਚ ਪ੍ਰਵਾਨਿਤ ਹੈ। ਸੋ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਪੁਰਾਣਾ ਵੇਰਕਾ ਬਹੁਤ ਚਿਰ ਪਹਿਲਾਂ ਸ਼ੁਰੂ ਹੋਇਆ ਸੀ, ਵੱਧਦਾ ਵੱਧਦਾ ਅੱਜ ਦੋ ਲੱਖ ਪੈਂਤੀ ਹਜ਼ਾਰ ਲੀਟਰ ਜਿਹੜਾ ਆ ਜਿਹੜਾ ਹੁਣ ਪਲਾਂਟ ਦਾ ਉਦਘਾਟਨ ਕੀਤਾ, ਇਹ ਲੱਸੀ, ਦਹੀਂ, ਮਿੱਠਾ ਦੁੱਧ ਇਹ ਉਹਨੂੰ ਬਣਾਊਗਾ ਜੀ ਦੋ ਲੱਖ ਪੈਂਤੀ ਹਜ਼ਾਰ। ਕਿਉਂਕਿ ਵੇਰਕਾ ਜਿਹੜੀ ਹੈ ਕਿਸਾਨਾਂ ਦੇ ਸਹਿਯੋਗ ਨਾਲ ਚੱਲਦੀ ਹੈ, ਤਾਂ ਉਹਨਾਂ ਨੂੰ ਵੀ ਫਾਇਦਾ ਹੋਊਗਾ, ਉਹਨਾਂ ਨੂੰ ਵੀ ਫਾਇਦਾ ਹੋਊਗਾ। ਔਰ ਪਾਣੀ ਜਿਹੜਾ ਟਰੀਟਡ ਹੋਊਗਾ, ਅੱਠ ਲੱਖ ਲੀਟਰ ਪਾਣੀ ਜਿਹੜਾ ਉਹ ਟਰੀਟਡ ਹੋਊਗਾ। ਤਿੰਨ ਚਾਰ ਲੱਖ ਕਹਿੰਦੇ ਸਾਡੇ ਇੱਥੇ ਹੀ ਲਾਅਨ ਵਗੈਰਾ ਇਸਤੇਮਾਲ ਕੀਤਾ ਜਾਂਦਾ, ਬਾਕੀ ਟਰੀਟਡ ਵਾਟਰ ਜਿਹੜਾ, ਕੋਈ ਪੋਲੂਟਡ ਨਹੀਂ, ਟਰੀਟਡ ਵਾਟਰ ਜਿਹੜਾ ਉਹ ਬਾਹਰ ਜਾਊਗਾ, ਕੋਈ ਪੋਲੂਸ਼ਨ ਨਹੀਂ ਕਰਦੇ। ਸੋ ਆਪਾਂ ਨੇ ਇਹ ਤਰੱਕੀਆਂ ਵਾਲੇ ਪਾਸੇ ਨੂੰ ਲੈ ਕੇ ਜਾਣਾ, ਕਿਉਂਕਿ ਖੇਤੀ ਦੇ ਜੇ ਸਭ ਤੋਂ ਨੇੜੇ ਖੇਤੀ ਦੇ ਜੇ ਸਭ ਤੋਂ ਨੇੜੇ ਕੋਈ ਧੰਦਾ ਹੈ ਤਾਂ ਉਹ ਇਹ ਡੇਅਰੀ ਵਾਲਾ ਹੈ, ਕਿਉਂਕਿ ਇਹ ਸਾਨੂੰ ਆਉਂਦਾ, ਕਿਉਂਕਿ ਆਪਾਂ ਪਹਿਲਾਂ ਹੁੰਦਾ ਹੀ ਸੀਗਾ ਕਿ ਝੋਨਾ ਲੱਗਿਆ, ਕਣਕ ਹੈ, ਤੇ ਬਰਸੀਮ ਵਾਸਤੇ ਸਾਡੇ ਵੱਲ ਉਧਰ ਉਹਨੂੰ ਇੱਧਰ ਬਰਸੀਮ ਕਹਿ ਦਿੰਦੇ, ਉਧਰ ਲੂਸਣ ਕਹਿ ਦਿੰਦੇ ਸਾਡੇ ਵੱਲ, ਚਾਰਾ ਉਹੀ, ਤੇ ਉਹਦੇ ਵਾਸਤੇ ਅਲੱਗ ਇੱਕ ਬਿੱਗਾ ਦੋ ਬਿੱਗੇ ਪਰ ਰੱਖੇ ਹੁੰਦੇ ਸੀ, ਕਿਉਂਕਿ ਮੱਝਾਂ ਨੇ, ਮੱਝਾਂ ਦੁੱਧ ਆਪਣਾ ਘਰ ਦਾ ਹੁੰਦਾ ਸੀਗਾ ਤੇ ਸਬਜ਼ੀਆਂ ਆਪਦੇ ਘਰ ਦੀਆਂ ਹੁੰਦੀਆਂ ਸੀ। ਹੁਣ ਥੋੜ੍ਹਾ ਜਿਹਾ ਕਮਰਸ਼ੀਅਲਾਈਜ਼ ਹੋ ਗਿਆ ਕੰਮ। ਸੋ ਹੁਣ ਵੀ ਮੈਂ ਤੁਹਾਨੂੰ ਇਹ ਕਹਿਣਾ ਕਿ ਅਸਲੀ ਜਿਹੜੀ ਜਿਹੜਾ ਦੁੱਧ ਹੈ, ਅਸਲੀ ਜਿਹੜੀਆਂ ਸਬਜ਼ੀਆਂ ਨੇ, ਉਹ ਆਪਣੇ ਘਰੇ ਉਗਾਓ, ਆਪਣੇ ਪਰਿਵਾਰ ਲਈ ਉਗਾਓ, ਬਿਮਾਰੀਆਂ ਤੋਂ ਬਚੋ। ਔਰ ਇਹ ਨਾ ਕਹਿ ਦਿਆ ਕਰੋ ਕਿ ਆਹ ਆਪਣੇ ਘਰ ਵਾਸਤੇ ਨੇ, ਇਹ ਤੇ ਸਪਰੇਅ ਕਰਦੇ ਆ ਜੀ। ਤਾਂ ਜਿਹੜੀਆਂ ਉਹ ਜਾਣਗੀਆਂ ਸਪਰੇਅ ਵਾਲੀਆਂ, ਉਹ ਵੀ ਕਿਸੇ ਦੇ ਕਿਸੇ ਦੇ ਘਰੇ ਹੀ ਜਾਣਗੀਆਂ, ਕਿਸੇ ਨਾ ਕਿਸੇ ਦੀ ਰਸੋਈ 'ਚ ਜਾਣਗੀਆਂ। ਜੇ ਸਾਰਾ Punjab ਸਿਹਤਮੰਦ ਰਹੂਗਾ ਤਾਂ ਤਰੱਕੀ ਕਰਾਂਗੇ ਜੀ, ਇਕੱਲੇ ਆਪ ਰਹਿ ਕੇ ਤੱਕ ਤਰੱਕੀ ਹੋ ਨਹੀਂ ਸਕਦੀ। ਸੋ ਮੈਂ ਅੱਜ ਦਿਨ ਚੁਣਿਆ ਇਸ ਕਰਕੇ ਕਿ ਹੁਣ ਇਹ ਤਿਆਰ ਹੈ ਜਿਹੜਾ ਪਲਾਂਟ ਹੈ, ਔਰ ਮੈਨੂੰ ਪਤਾ ਲੱਗਿਆ ਮੇਅਰ ਸਾਹਿਬ ਨੇ, ਰਿੰਟੂ ਸਾਹਿਬ ਨੇ ਔਰ ਸਾਰਿਆਂ ਨੇ ਰਲ ਕੇ ਜੋ ਸਾਡੀ ਇੱਥੇ ਸਥਾਨਕ ਜਿਹੜੀ ਕਾਰਪੋਰੇਸ਼ਨ ਹੈ ਉਹਨਾਂ ਨੇ ਬੂਥ ਵਗੈਰਾ ਵੀ ਜਿਹੜੇ ਨੇ ਉਹਨਾਂ ਵਾਸਤੇ ਜਗ੍ਹਾ ਅਲਾਟ ਕੀਤੀ ਹੈ। ਤੇ ਤੁਹਾਨੂੰ ਹਰ ਜਗ੍ਹਾ ਤੋਂ ਗਰਮੀਆਂ ਆਉਣਗੀਆਂ, ਗਰਮੀਆਂ 'ਚ ਵੇਰਕਾ ਤੋਂ ਵਧੀਆ ਦੁੱਧ, ਵੇਰਕਾ ਤੋਂ ਵਧੀਆ ਖੀਰ, ਵੇਰਕਾ ਤੋਂ ਵਧੀਆ ਪਿੰਨੀਆਂ, ਵੇਰਕਾ ਤੋਂ ਵਧੀਆ ਪੰਜੀਰੀ ਕਿਤੇ ਨਹੀਂ ਮਿਲ ਸਕਦੀ। ਇਹ ਸਾਡਾ ਆਪਣਾ ਘਰ ਦਾ ਪ੍ਰੋਡਕਟ ਹੈ। ਤੁਸੀਂ ਹੈਰਾਨ ਹੋ ਜਾਓਗੇ ਕਿ ਸਾਨੂੰ ਅਸੀਂ ਕਲਕੱਤੇ ਦੇ ਜਮਾ ਸੈਂਟਰ ਦੇ ਵਿੱਚ, ਕੋਲਕਾਤਾ ਦੇ ਸੈਂਟਰ 'ਚ ਵੇਰਕਾ ਦੀ ਬਹੁਤ ਵੱਡੀ ਬਿਲਡਿੰਗ, ਬਹੁਤ ਵੱਡਾ ਦਫ਼ਤਰ ਅਸੀਂ ਲੱਭਿਆ। ਲੱਭਿਆ ਮਤਲਬ ਇੱਕ ਟਾਈਮ ਸੀਗਾ ਜਦੋਂ ਆ ਅਸਾਮ, ਸਿਲੀਗੁੜੀ, ਆ ਨਾਰਥ ਈਸਟ ਦੀ ਜਿਹੜੇ ਸਟੇਟਾਂ ਨੇ, ਇਧਰਲੇ ਪਾਸੇ ਵੇਰਕਾ ਦਾ ਪਾਊਡਰ ਵਾਲਾ ਦੁੱਧ ਬਹੁਤ ਜ਼ਿਆਦਾ ਫੇਮਸ ਸੀਗਾ। ਉੱਥੇ ਦਫ਼ਤਰ ਸੀ ਆਪਣਾ, ਭੁੱਲ ਭਾਲੀ ਗਏ ਇਹ, ਅਸੀਂ ਹੁਣ ਲੱਭਿਆ ਉਹ। ਹੁਣ ਅਸੀਂ ਮਤਲਬ ਉਹਨੂੰ ਚਲਾ ਕੇ ਅਸੀਂ ਉਧਰਲੇ ਪਾਸੇ ਵੀ ਜਿਹੜਾ ਉਹਨੂੰ ਲੈ ਕੇ ਜਾਵਾਂਗੇ ਕਿ ਤਾਂ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਵੇਰਕਾ ਜਿਹੜਾ ਉਹ ਆਪਦਾ ਨਾਮ ਤਾਂ ਪਹਿਲਾਂ ਹੀ ਬਣਿਆ ਹੋਇਆ, ਬਸ ਇਹ ਹੈ ਵੀ ਮਾਰਕੀਟਿੰਗ ਦੀ ਲੋੜ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਦੂਰੋਂ ਚੱਲ ਕੇ ਆਏ ਹੋ। ਜਿਹੜੇ ਕਿਸਾਨ ਨੇ ਉਹਨਾਂ ਦਾ ਮੈਨੂੰ ਪਤਾ ਹੈ ਅੱਗੇ ਜਾ ਕੇ ਹੁਣ ਧਾਰਾਂ ਦਾ ਟਾਈਮ ਵੀ ਹੋ ਗਿਆ, ਸੋ ਕਈ ਵਾਰੀ ਹੱਥ ਵੀ ਪਈਆਂ ਹੁੰਦੀਆਂ ਮੱਝਾਂ, ਸੋ ਜਾਣਾ ਹੀ ਪੈਂਦਾ। ਸੋ ਇਸ ਕਰਕੇ ਮੈਂ ਸਿਰਫ ਮੁਬਾਰਕ ਦੇਣ ਹੀ ਆਇਆ ਤੁਹਾਨੂੰ, ਕੋਈ ਲੰਬੇ ਚੌੜਾ ਭਾਸ਼ਣ ਦੇਣ ਨਹੀਂ ਆਇਆ। ਔਰ ਜੇ ਤੁਹਾਨੂੰ ਚੰਗਾ ਲੱਗਦਾ ਕਿ ਹਾਂ ਯਾਰ Punjab ਰੋਜ਼ ਕੁਛ ਨਾ ਕੁਛ ਨਵਾਂ ਕਰੀ ਜਾਂਦਾ ਹੈ, Punjab 'ਚ ਰੋਜ਼ ਕਿਤੇ ਨਾ ਕਿਤੇ Bhagwantmann ਹੋਰੀ ਸਕੂਲ ਦਾ ਉਦਘਾਟਨ ਕਰੀ ਜਾਂਦੇ ਹੁੰਦੇ ਨੇ, ਕਦੇ ਨੌਕਰੀਆਂ ਦੇਈ ਜਾਂਦੇ ਹੁੰਦੇ ਨੇ। ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਭਾਈ, ਤੁਹਾਡਾ ਛੋਟਾ ਵੱਡਾ ਭਾਈ। ਚੁਰੰਜਾ ਹਜ਼ਾਰ ਨੌਕਰੀਆਂ ਸਰਕਾਰੀ, ਕੱਲਾ ਕੱਲਾ ਅੰਕੜਾ ਪਿਆ ਜੀ। ਸੋ ਉਹਨਾਂ ਤੇ ਯਕੀਨ ਨਾ ਕਰਿਆ ਕਰੋ, ਉਹ ਤਾਂ ਬੋਲੀ ਜਾਂਦੇ ਰਹਿੰਦੇ ਨੇ, ਕੁਛ ਵੀ ਬੋਲੀ ਜਾਂਦੇ ਰਹਿੰਦੇ ਨੇ। ਉਹਨਾਂ ਕੋਲੇ ਵਿਚਾਰਿਆਂ ਕੋਲੇ ਕੋਈ ਮੁੱਦਾ ਉਹਨਾਂ ਕੋਲੇ ਹੈ ਨਹੀਂ, ਆਪਸ 'ਚ ਲੜੀ ਜਾਂਦੇ ਰਹਿੰਦੇ ਨੇ। ਉਹ ਤੂੰ ਤਾਂ ਹੁਣ ਛੋਟਾ ਜਿਹਾ ਸੀ ਜਦੋਂ ਮੈਂ ਆਇਆ, ਤੋ ਤੂੰ ਕਹਿੰਦਾ ਹੁਣ ਜਾਣ ਵਾਲਾ ਮੈਂ ਆ ਗਿਆ ਹੁਣ। ਉਹ ਤਾਂ ਇਹੋ ਜਿਹੇ ਕੰਮਾਂ 'ਚ ਪਏ ਹੋਏ ਨੇ, ਠੀਕ ਹੈ ਨਾ। ਉਹਨਾਂ ਦੀਆਂ ਆਪਸ ਦੀਆਂ ਲੜਾਈਆਂ ਆ, ਉਹਨਾਂ ਦੀ ਲੜਾਈ ਕੁਰਸੀ ਵਾਸਤੇ ਹੈ, ਸਾਡੀ ਲੜਾਈ ਤੁਹਾਡੇ ਬੱਚਿਆਂ ਦੇ ਫਿਊਚਰ ਵਾਸਤੇ ਹੈ, ਬਸ ਇੰਨਾ ਕੁ ਫਰਕ ਹੈ ਬਸ। ਉਹ ਲੜੀ ਜਾਣ, ਜੋ ਮਰਜ਼ੀ ਕਰੀ ਜਾਣ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਇੱਕ ਵਾਰੀ ਫੇਰ ਸਾਰੇ ਸਟਾਫ ਨੂੰ ਜਿਨ੍ਹਾਂ ਨੇ ਬਹੁਤ ਬਹੁਤ ਐਫਰਟਸ ਕੀਤੀਆਂ ਨੇ, ਬਹੁਤ ਅੱਗੇ ਹੋਰ ਵੀ। ਇਹ ਕੋਈ ਕੋਈ ਐ ਨਹੀਂ ਹੈਗਾ ਵੀ ਬਸ ਇਹ ਵੇਰਕਾ ਕੰਪਲੀਟ ਹੋ ਗਿਆ, ਕੱਲ ਨੂੰ ਮੇਰੇ ਕੋਲੇ ਹੋਰ ਕੋਈ ਵੱਡਾ ਵੱਡਾ ਪ੍ਰੋਡਕਟ ਲੈ ਕੇ ਆਉਂਗੇ, ਪ੍ਰੈਜੈਂਟੇਸ਼ਨ ਕਿ ਜੀ ਇਹਨੂੰ ਇਸ ਤਰ੍ਹਾਂ ਇੱਕ ਲੇਟੈਸਟ ਮਸ਼ੀਨ ਆਈ ਹੈ, ਉਹਦੇ ਨਾਲ ਆਹ ਕਰਨਾ, ਉਹ ਦੇ ਦਿਆਂਗੇ। ਗੁਰੂ ਸਾਹਿਬ ਦੀ ਨਗਰੀ ਵਾਸਤੇ ਕੋਈ ਅਸੀਂ ਰਕਮ ਦੇਖਣੀ ਹੈ? ਇੱਥੋਂ ਤਾਂ ਲੋਕ ਮੰਗਣ ਆਉਂਦੇ ਆ ਬਾਬਿਓ, ਇੱਥੇ ਤਾਂ ਦੁਨੀਆ, ਲੱਖਾਂ ਦੁਨੀਆ ਇੱਥੋਂ ਮੰਗਣ ਆਉਂਦੀ ਹੈ ਇਸ ਦਰ ਤੋਂ। ਤੇ ਇਸ ਦਰ ਇਸ ਦਰ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਭਾਈ ਅੰਮ੍ਰਿਤਸਰ ਵਾਲਿਓ, ਮੰਗ ਪੱਤਰ ਨਾ ਕਿਹਾ ਕਰੋ ਉਹਨੂੰ, ਹੱਕ ਪੱਤਰ ਕਿਹਾ ਕਰੋ, ਤੁਹਾਡਾ ਹੱਕ ਬਣਦਾ। ਸੋ ਤੁਹਾਡਾ ਹੱਕ ਬਣਦਾ, ਤੁਹਾਡਾ ਹੱਕ ਹੈ। ਸੋ ਇਸ ਕਰਕੇ ਧੰਨ ਹੋ ਜਾਂਦੇ ਜਦੋਂ ਇੱਥੇ ਆ ਕੇ ਕੋਈ ਉਦਘਾਟਨ ਕਰਦੇ ਹਾਂ, ਚਾਹੇ ਸਕੂਲ ਆਫ ਐਮੀਨੈਂਸ, ਚਾਹੇ ਉਹ ਕੋਈ ਹੋਰ ਫੰਕਸ਼ਨ ਹੋਵੇ ਅੰਮ੍ਰਿਤਸਰ ਸਾਹਿਬ ਦੇ ਵਿੱਚ, ਤਾਂ ਧਰਤੀ ਹੋਈ ਇਹੋ ਜਿਹੀ ਹੈ ਕਿ ਇੱਥੇ ਸ਼ਾਂਤੀ ਵੀ ਮਿਲਦੀ ਹੈ, ਇੱਥੇ ਆ ਕੇ ਦੇਸ਼ ਭਗਤੀ ਦਾ ਜਜ਼ਬਾ ਵੀ ਜਿਹੜਾ ਉਹ ਨਾਲ ਨਾਲ ਜਿਹੜਾ ਉਹ ਜਾਗਦਾ। ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਅੱਜ ਦੇ ਇਸ ਨਵੇਂ ਪ੍ਰੋਡਕਟ ਦੇ ਲਈ, ਔਰ ਵੇਰਕਾ ਤਰੱਕੀ ਕਰੇ। ਔਰ ਮੈਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ Punjab ਦੇ ਕੁਝ ਦੋ ਤਿੰਨ ਪਲੇਅਰ ਜਿਹੜੇ ਨੇ, ਚਾਹੇ ਹਾਕੀ ਦੇ ਹੋਣ ਚਾਹੇ ਕ੍ਰਿਕਟ ਵਾਲੇ ਹੋਣ, ਉਹਨਾਂ ਨੂੰ ਬ੍ਰਾਂਡ ਐਂਬੈਸਡਰ ਲੈ ਕੇ ਆਪਾਂ ਵੇਰਕਾ ਜਿਹੜਾ ਉਹਨਾਂ ਤੋਂ ਥੋੜ੍ਹਾ ਜਿਹਾ ਮਸ਼ਹੂਰ ਕਰਾ ਕੇ ਉਹਦੀ ਪੂਰੀ ਦੁਨੀਆ 'ਚ ਦੱਸੀਏ ਕਿ ਅਸੀਂ ਅਸੀਂ ਭਾਈ Punjab ਵਾਲੇ, ਅਸੀਂ ਹੁਣ ਉਹ ਚਿੱਟੇ ਵਾਲੇ ਨਹੀਂ ਹੈਗੇ, ਅਸੀਂ ਹੁਣ ਆਹ ਚਿੱਟੇ ਵਾਲੇ ਹਾਂ, ਅਸੀਂ ਚਿੱਟੇ ਦੁੱਧ ਵਾਲੇ ਹਾਂ, ਅਸੀਂ ਚਿੱਟੇ ਪਨੀਰ ਵਾਲੇ ਹਾਂ, ਅਸੀਂ ਚਿੱਟੇ ਘਿਓ ਵਾਲੇ ਹਾਂ, ਮੱਖਣ ਵਾਲੇ ਹਾਂ। ਸੋ ਇਸ ਕਰਕੇ ਤੁਹਾਨੂੰ ਵਧਾਈਆਂ ਦਿੰਦੇ ਹਾਂ, ਔਰ ਜਿੰਨਾ ਵੀ ਵੇਰਕਾ ਲਈ ਬਜਟ ਰੱਖਣਾ ਪਊਗਾ, ਕੋਈ ਹੋਰ ਲੋੜ ਪੈ ਜੇ, ਕੋਈ ਕਿਸੇ ਕਿਸਮ ਦਾ ਤੁਹਾਨੂੰ ਕੋਈ ਸਲਾਹ, ਕੋਈ ਸੁਜੈਸ਼ਨ ਹੋਵੇ, ਸਾਨੂੰ ਦੱਸੋ, ਅਸੀਂ ਜ਼ਰੂਰ ਤੁਹਾਡੇ ਜਿਹੜਾ ਸੁਜੈਸ਼ਨ ਤੇ ਗੌਰ ਕਰਕੇ Punjab ਨੂੰ ਹੋਰ ਤਰੱਕੀਆਂ ਤੇ ਲੈ ਕੇ ਜਾਵਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂਗਾ ਮਿਲਕ ਫੈਡ Punjab ਦੇ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ ਜੀ ਤੇ ਬੋਰਡ ਆਫ ਡਾਇਰੈਕਟਰ ਵੇਰਕਾ ਨੂੰ ਕਿ ਆਉਣ ਤੇ ਮੁੱਖ ਮਹਿਮਾਨ ਸਾਹਿਬ ਜੀ ਦਾ, ਸਾਡੇ ਮਾਣਯੋਗ ਮੁੱਖ ਮੰਤਰੀ Punjab ਜੀ ਦਾ ਸਨਮਾਨ ਜਿਹੜਾ ਹੈ ਉਹ ਕਰਨ। ਨਾਲ ਹੀ ਬੇਨਤੀ ਹੈ ਸ਼੍ਰੀ ਰਾਹੁਲ ਗੁਪਤਾ I A S, managing director Milkfed Punjab ਜੀ ਨੂੰ ਕਿ ਉਹ ਵੀ ਉਹਨਾਂ ਦਾ ਸਾਥ ਦੇਣ, ਕਿਉਂਕਿ ਵੇਰਕਾ ਪਰਿਵਾਰ ਹੈ ਜਿਨ੍ਹਾਂ ਦੇ ਉਹ ਸਮਾਗਮ ਤੇ ਆਏ ਨੇ। ਇਸ ਸਮਾਗਮ ਦੇ ਵਿੱਚੋਂ ਉਹਨਾਂ ਨੇ ਕੋਈ ਯਾਦਗਾਰੀ ਨਿਸ਼ਾਨੀ ਜਿਹੜੀ ਹੈ ਇੱਕ ਗਾਂ, ਕਿਉਂਕਿ ਸਾਰੇ ਆਪਾਂ ਕਿਰਤੀਆਂ ਦੇ ਘਰਾਂ ਚੋਂ ਆਏ ਹਾਂ, ਗਾਂ ਤੇ ਮੱਝ ਸਾਡੇ ਘਰਾਂ ਦਾ ਸ਼ਿੰਗਾਰ ਨੇ, ਇੱਕ ਉਹ ਨਿਸ਼ਾਨੀ ਤੇ ਨਾਲ ਇੱਕ ਸ਼ਾਲ ਜਿਹੜਾ ਹੈ ਉਹ ਉਹਨਾਂ ਨੂੰ ਦਿੱਤਾ ਜਾ ਰਿਹਾ ਹੈ। ਸ਼੍ਰੀ ਰਾਹੁਲ ਗੁਪਤਾ ਜੀ ਨੂੰ ਬੇਨਤੀ ਹੈ ਕਿ ਉਹ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਨ।
ਮਾਨਯੋਗ C M ਸਾਹਿਬ ਦਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਕੋਲ ਅੱਜ ਆਏ, ਸਾਡਾ ਇਹਨਾਂ ਉਹਨਾਂ ਨੇ ਹੌਸਲਾ ਵਧਾਇਆ। ਸਟੇਜ ਤੇ ਬਿਰਾਜਮਾਨ ਸਾਰੀ ਸ਼ਖਸੀਅਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਹੈ ਕਿ ਉਹ ਵੀ ਗਰਮੀ ਦੇ ਵਿੱਚ ਇੰਨਾ ਦੂਰ ਚੱਲ ਕੇ ਆਏ। ਸਾਰੇ ਸੱਜਣ, ਸਾਰੇ ਮੇਰੇ ਸਾਥੀ ਮੀਡੀਆ, ਆਪ ਸਾਰਿਆਂ ਦਾ ਮੈਨੂੰ ਬਹੁਤ ਬਹੁਤ ਧੰਨਵਾਦ ਕਰਨ ਦਾ ਅੱਜ ਮੌਕਾ ਮਿਲਿਆ ਹੈ ਤੇ ਮੈਂ ਦਿਲੋਂ ਬਹੁਤ ਬਹੁਤ ਆਪ ਦਾ ਧੰਨਵਾਦ ਕਰਦਾ ਹਾਂ। ਇਹ ਅੱਜ ਫਾਊਂਡੇਸ਼ਨ ਸਟੋਨ ਸੀਐਮ ਸਾਹਿਬ ਨੇ ਜੋ ਰੱਖਿਆ ਹੈ, ਅਸੀਂ ਵਾਅਦਾ ਕਰਦੇ ਹਾਂ ਸਵਾ ਸਾਲ ਦੇ ਵਿੱਚ ਇਸ ਦਾ ਉਦਘਾਟਨ ਕਰਨ ਵੀ ਸੀਐਮ ਸਾਹਿਬ ਨੂੰ ਦੁਬਾਰਾ ਸੱਦਾ ਦੇਵਾਂਗੇ ਔਰ ਇਸੀ ਤਰ੍ਹਾਂ ਸੀਐਮ ਸਾਹਿਬ ਸਾਨੂੰ ਦੁਬਾਰਾ ਤੋਂ ਆ ਕੇ ਆਸ਼ੀਰਵਾਦ ਦੇਣਗੇ। ਸਾਡਾ ਦਸ ਪਰਸੈਂਟ ਦੀ ਗਰੋਥ ਚੱਲ ਰਹੀ ਹੈ ਔਰ ਇਸ ਨੂੰ ਅਸੀਂ ਇਹ ਵੀ ਵਾਅਦਾ ਕਰਦੇ ਹਾਂ ਸੀਐਮ ਸਾਹਿਬ ਨੂੰ ਕਿ ਪੰਦਰਾਂ ਤੋਂ ਵੀਹ ਪਰਸੈਂਟ ਗਰੋਥ ਹਰ ਸਾਲ ਦੇਵਾਂਗੇ। ਔਰ ਇਸ ਸਮੇਂ ਕੋਆਪਰੇਟਿਵ ਅਦਾਰੇ ਜਿੰਨੇ ਹੈਗੇ ਨੇ ਹਿੰਦੁਸਤਾਨ ਦੇ ਵਿੱਚ, ਉੱਥੇ ਵੇਰਕਾ ਸੱਤਵੇਂ ਨੰਬਰ ਤੇ ਹੈ ਤੇ ਜਲਦ ਤੋਂ ਜਲਦ ਇਸ ਨੂੰ ਅਸੀਂ ਹੋਰ ਤਰੱਕੀ ਕਰਦੇ ਹੋਏ ਇੱਕ ਬਿਲੀਅਨ ਡਾਲਰ ਕੰਪਨੀ ਦੋ ਤਿੰਨ ਸਾਲਾਂ ਦੇ ਵਿੱਚ ਬਣਾਉਣ ਦਾ ਪੂਰਾ ਜਜ਼ਬਾ ਰੱਖਦੇ ਹਾਂ। ਔਰ ਜਿਹੜੇ ਸਾਨੂੰ ਨਵੇਂ ਸਰਵਿਸ ਰੂਲ ਸਰ ਨੇ ਪ੍ਰਦਾਨ ਕੀਤੇ ਨੇ, ਉਹਨਾਂ ਨੂੰ ਦੇਖਦੇ ਹੋਏ ਸਾਡਾ ਜੋ ਆਲਰੇਡੀ ਐਗਜ਼ਿਸਟਿੰਗ ਹਜ਼ਾਰ ਪੱਕੇ ਮੁਲਾਜ਼ਮ ਸੀਗੇ, ਉਹਨਾਂ ਦਾ ਮਨੋਬਲ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਔਰ ਪੰਜ ਛੇ ਹਜ਼ਾਰ ਆਦਮੀ ਅਸੀਂ ਆਉਣ ਵਾਲੇ ਸਾਲਾਂ ਦੇ ਵਿੱਚ ਹਜ਼ਾਰ ਹਜ਼ਾਰ, ਬਾਰਾਂ ਬਾਰਾਂ ਸੌ ਕਰਕੇ ਰੱਖਣਾ ਹੈ। ਉਹਦੇ ਨਾਲ ਸਾਡੀ ਜਿਹੜੀ ਸਟਰੈਂਥ ਸੀਗੀ, ਜਿਹੜੀ ਬਹੁਤ ਜ਼ਿਆਦਾ ਡਿਪਲੀਟ ਹੋ ਚੁੱਕੀ ਸੀ, ਉਹ ਦੁਬਾਰਾ ਤੋਂ ਬਹਾਲ ਹੋ ਜਾਏਗੀ ਔਰ ਅਸੀਂ ਅਮੁਲ ਨੂੰ, ਅਮੁਲ ਵਰਗੀ ਕੰਪਨੀ ਨੂੰ, ਮਦਰ ਡੇਅਰੀ ਨੂੰ, ਇਹਨਾਂ ਸਾਰੀਆਂ ਕੰਪਨੀਆਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਔਰ ਜਿੱਦਾਂ ਸਰ ਨੇ ਕਿਹਾ, ਕੈਲੀਫੋਰਨੀਆ ਵੀ, ਆਸਟ੍ਰੇਲੀਆ ਵੀ, ਸਾਰੀ ਜਗ੍ਹਾ ਆਪ ਨੂੰ ਜਲਦ ਤੋਂ ਜਲਦ ਵੇਰਕਾ ਬ੍ਰਾਂਡ ਅਵੇਲੇਬਲ ਹੋਏਗਾ। ਮੈਂ ਇੱਕ ਵਾਰੀ ਸੀਐਮ ਸਾਹਿਬ ਦਾ ਫੇਰ ਤੋਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਤੇ ਉਹਨਾਂ ਨੂੰ ਅੱਜ ਇੱਥੇ ਆਉਣ ਦੇ ਵਾਸਤੇ ਸਾਰੇ ਵੇਰਕਾ ਪਰਿਵਾਰ ਵੱਲੋਂ ਬਹੁਤ ਬਹੁਤ ਸ਼ੁਕਰੀਆ, ਤਹਿ ਦਿਲ ਤਹਿ ਦਿਲੋਂ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ thank you ਕਰਦਾ ਹਾਂ ਜੀ।
ਬਹੁਤ ਬਹੁਤ ਧੰਨਵਾਦ ਹੈ ਜੀ।